ਕਦੇ ਨਾ ਛੱਡੋ ਆਪਣੀ ਰਸੋਈ ਦੇ ਵਿੱਚ ਰਾਤ ਨੂੰ ਜੂਠੇ ਭਾਂਡੇ, ਨਹੀਂ ਤਾਂ ਕੰਗਾਲੀ ਦਾ ਕਰਨਾ ਪਵੇਗਾ ਸਾਹਮਣਾ, ਘਰ 'ਚ ਹੋਣਗੇ ਵੱਡੇ ਵੱਡੇ ਨੁਕਸਾਨ। ਜੇਕਰ ਤੁਸੀਂ ਵੀ ਰਾਤ ਨੂੰ ਆਪਣੇ ਘਰ ਦੇ ਵਿੱਚ ਜੂਠੇ ਬਰਤਨ ਛੱਡ ਦਿੰਦੇ ਹੋ ਤਾਂ ਇਹ ਵੀਡੀਓ ਤੁਸੀਂ ਧਿਆਨ ਨਾਲ ਜ਼ਰੂਰ ਸੁਣ ਲਿਓ। ਦਰਅਸਲ ਘਰ ਦੇ ਕੰਮਾਂ ਨੂੰ ਕਰਨ ਦੇ ਨਿਯਮਾਂ ਨੂੰ ਧਰਮ ਗ੍ਰੰਥਾਂ ਦੇ ਵਿੱਚ ਵਿਸਥਾਰ ਦੇ ਨਾਲ ਦੱਸਿਆ ਗਿਆ। ਇਹਨਾਂ ਨਿਯਮਾਂ ਦੇ ਵਿੱਚੋਂ ਇੱਕ ਹੈ ਰਾਤ ਨੂੰ ਰਸੋਈ ਦੇ ਵਿੱਚ ਜੂਠੇ ਬਰਤਨ ਛੱਡਣ ਦੀ ਬਿਲਕੁਲ ਮਨਾਹੀ ਹੈ। ਜੀ ਹਾਂ, ਸ਼ਾਸਤਰਾਂ ਦੇ ਅਨੁਸਾਰ ਰਾਤ ਨੂੰ ਜੂਠੇ ਬਰਤਨ ਛੱਡਣ ਨਾਲ ਧਨ ਦੀ ਦੇਵੀ ਮਾਂ ਲਕਸ਼ਮੀ ਨੂੰ ਗੁੱਸਾ ਆਉਂਦਾ ਹੈ ਅਤੇ ਵਿਅਕਤੀ ਨੂੰ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਓ ਜਾਣਦੇ ਹਾਂ, ਇਸ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਰਾਤ ਨੂੰ ਆਖਿਰ ਕਿਉਂ ਨਹੀਂ ਜੂਠੇ ਬਰਤਨ ਛੱਡਣੇ ਚਾਹੀਦੇ ਨੇ, ਕਿਉਂਕਿ ਬਰਤਨ ਖਾਲੀ ਰੱਖਣ ਦੇ ਨਾਲ ਵਿਅਕਤੀਆਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਿਹੜੇ-ਕਿਹੜੇ ਨੁਕਸਾਨ ਹੋ ਸਕਦੇ ਨੇ। ਤਾਂ ਧਾਰਮਿਕ ਮਾਨਤਾ ਦੇ ਅਨੁਸਾਰ ਦੇਵੀ ਲਕਸ਼ਮੀ ਦਾ ਵਾਸ ਜਿਸ ਘਰ ਦੇ ਵਿੱਚ ਹੁੰਦਾ ਹੈ, ਉੱਥੇ ਸਾਫ਼ ਸਫਾਈ ਹੁੰਦੀ ਹੈ। ਇਸ ਲਈ ਸਨਾਤਨ ਧਰਮ ਦੇ ਵਿੱਚ ਘਰ ਦੇ ਵਿੱਚ ਰਸੋਈ ਹੋ ਗਈ ਜਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਹੋ ਗਈਆਂ ਜਿਹਨਾਂ ਸਫਾਈ ਦਾ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ। ਮੰਨਿਆ ਜਾਂਦਾ ਹੈਗਾ ਕਿ ਘਰ ਦੇ ਵਿੱਚ ਸਫਾਈ ਨਾ ਹੋਣ ਦੇ ਕਾਰਨ ਵਿਅਕਤੀ ਨੂੰ ਆਰਥਿਕ ਸਮੱਸਿਆਵਾਂ ਦਾ ਜਾਂ ਫਿਰ ਆਰਥਿਕ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਰਾਤ ਭਰ ਜੂਠੇ ਬਰਤਨ ਨਹੀਂ ਛੱਡਣੇ ਚਾਹੀਦੇ। ਕਿਹਾ ਜਾਂਦਾ ਹੈਗਾ ਕਿ ਰਾਤ ਨੂੰ ਰਸੋਈ ਨੂੰ ਗੰਦਾ ਛੱਡਣ ਦੇ ਨਾਲ ਵਿਅਕਤੀ ਦੇ ਗ੍ਰਹਿ ਨਾਰਾਜ਼ ਹੋ ਸਕਦੇ ਨੇ। ਇਸ ਦਾ ਮਨੁੱਖੀ ਜੀਵਨ ਦੇ ਉੱਤੇ ਵੀ ਮਾੜਾ ਪ੍ਰਭਾਵ ਪੈਂਦਾ ਹੈ। ਇਸ ਤੋਂ ਇਲਾਵਾ ਰਾਤ ਨੂੰ ਜੂਠੇ ਬਰਤਨ ਛੱਡਣ ਦੇ ਨਾਲ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਵੀ ਬੁਰਾ ਅਸਰ ਪੈਂਦਾ ਹੈ ਅਤੇ ਦੇਵੀ ਲਕਸ਼ਮੀ ਗੁੱਸੇ ਹੋ ਜਾਂਦੀ ਹੈ ਤੇ ਨਾਲ ਹੀ ਘਰ ਦੀਆਂ ਬਰਕਤਾਂ ਵੀ ਰੁਕ ਜਾਂਦੀਆਂ ਨੇ। ਰਾਤ ਨੂੰ ਗੰਦੇ ਚੁੱਲ੍ਹੇ ਨੂੰ ਛੱਡਣਾ ਅਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈਗਾ ਕਿ ਰਾਤ ਨੂੰ ਗੰਦਾ ਚੁੱਲ੍ਹਾ ਛੱਡਣ ਦੇ ਨਾਲ ਮਾਤਾ ਅੰਨਪੂਰਨਾ ਦੇਵੀ ਨਾਰਾਜ਼ ਹੁੰਦੀ ਹੈ। ਇਸ ਲਈ ਰਾਤ ਨੂੰ ਕਦੇ ਵੀ ਤੁਸੀਂ ਜੋ ਕਿ ਚੁੱਲ੍ਹਾ ਹੈ ਹਮੇਸ਼ਾ ਸਾਫ਼ ਕਰਕੇ ਸੋਇਆ ਕਰੋ, ਕਦੇ ਵੀ ਗੰਦਾ ਕਰਕੇ ਨਾ ਸੋ। ਤੇ ਰਾਤ ਨੂੰ ਸਟੋਵ ਨੂੰ ਬਿਲਕੁਲ ਗੰਦਾ ਛੱਡਣ ਦੀ ਬਿਲਕੁਲ ਮਨਾਹੀ ਹੁੰਦੀ ਹੈ। ਜੇਕਰ ਕਿਸੇ ਕਾਰਨ ਤੁਸੀਂ ਰਾਤ ਨੂੰ ਬਰਤਨ ਸਾਫ਼ ਨਹੀਂ ਕਰ ਪਾਉਂਦੇ ਤਾਂ ਬਰਤਨਾਂ ਨੂੰ ਪਾਣੀ ਦੇ ਨਾਲ ਧੋ ਕੇ ਛੱਡ ਦਿਓ। ਭਾਂਡਿਆਂ ਦੇ ਵਿੱਚ ਕੋਈ ਗੰਦ ਨਹੀਂ ਹੋਣੀ ਚਾਹੀਦੀ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚ ਰਾਤ ਨੂੰ ਜੂਠੇ ਭਾਂਡੇ ਛੱਡਦੇ ਹੋ। ਤੁਸੀਂ ਅਕਸਰ ਦੇਖਿਆ ਹੋਵੇਗਾ ਜਿਹੜੇ ਵੱਡੇ ਬਜ਼ੁਰਗ ਨੇ ਉਹ ਵੀ ਇਹੀ ਗੱਲ ਕਹਿੰਦੇ ਨੇ ਕਿ ਰਾਤ ਨੂੰ ਜੂਠੇ ਭਾਂਡੇ ਕਦੇ ਵੀ ਨਹੀਂ ਛੱਡਣੇ ਚਾਹੀਦੇ। ਕਦੇ ਨਾ ਛੱਡੋ ਆਪਣੀ ਰਸੋਈ ਦੇ ਵਿੱਚ ਰਾਤ ਨੂੰ ਜੂਠੇ ਭਾਂਡੇ, ਨਹੀਂ ਤਾਂ ਕੰਗਾਲੀ ਦਾ ਕਰਨਾ ਪਵੇਗਾ ਸਾਹਮਣਾ, ਘਰ 'ਚ ਹੋਣਗੇ ਵੱਡੇ ਵੱਡੇ ਨੁਕਸਾਨ। ਜੇਕਰ ਤੁਸੀਂ ਵੀ ਰਾਤ ਨੂੰ ਆਪਣੇ ਘਰ ਦੇ ਵਿੱਚ ਜੂਠੇ ਬਰਤਨ ਛੱਡ ਦਿੰਦੇ ਹੋ ਤਾਂ ਇਹ ਵੀਡੀਓ ਤੁਸੀਂ ਧਿਆਨ ਨਾਲ ਜ਼ਰੂਰ ਸੁਣ ਲਿਓ। ਦਰਅਸਲ ਘਰ ਦੇ ਕੰਮਾਂ ਨੂੰ ਕਰਨ ਦੇ ਨਿਯਮਾਂ ਨੂੰ ਧਰਮ ਗ੍ਰੰਥਾਂ ਦੇ ਵਿੱਚ ਵਿਸਥਾਰ ਦੇ ਨਾਲ ਦੱਸਿਆ ਗਿਆ। ਇਹਨਾਂ ਨਿਯਮਾਂ ਦੇ ਵਿੱਚੋਂ ਇੱਕ ਹੈ ਰਾਤ ਨੂੰ ਰਸੋਈ ਦੇ ਵਿੱਚ ਜੂਠੇ ਬਰਤਨ ਛੱਡਣ ਦੀ ਬਿਲਕੁਲ ਮਨਾਹੀ ਹੈ। ਜੀ ਹਾਂ, ਸ਼ਾਸਤਰਾਂ ਦੇ ਅਨੁਸਾਰ ਰਾਤ ਨੂੰ ਜੂਠੇ ਬਰਤਨ ਛੱਡਣ ਨਾਲ ਧਨ ਦੀ ਦੇਵੀ ਮਾਂ ਲਕਸ਼ਮੀ ਨੂੰ ਗੁੱਸਾ ਆਉਂਦਾ ਹੈ ਅਤੇ ਵਿਅਕਤੀ ਨੂੰ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਆਓ ਜਾਣਦੇ ਹਾਂ, ਇਸ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਰਾਤ ਨੂੰ ਆਖਿਰ ਕਿਉਂ ਨਹੀਂ ਜੂਠੇ ਬਰਤਨ ਛੱਡਣੇ ਚਾਹੀਦੇ ਨੇ, ਕਿਉਂਕਿ ਬਰਤਨ ਖਾਲੀ ਰੱਖਣ ਦੇ ਨਾਲ ਵਿਅਕਤੀਆਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਿਹੜੇ-ਕਿਹੜੇ ਨੁਕਸਾਨ ਹੋ ਸਕਦੇ ਨੇ। ਤਾਂ ਧਾਰਮਿਕ ਮਾਨਤਾ ਦੇ ਅਨੁਸਾਰ ਦੇਵੀ ਲਕਸ਼ਮੀ ਦਾ ਵਾਸ ਜਿਸ ਘਰ ਦੇ ਵਿੱਚ ਹੁੰਦਾ ਹੈ, ਉੱਥੇ ਸਾਫ਼ ਸਫਾਈ ਹੁੰਦੀ ਹੈ। ਇਸ ਲਈ ਸਨਾਤਨ ਧਰਮ ਦੇ ਵਿੱਚ ਘਰ ਦੇ ਵਿੱਚ ਰਸੋਈ ਹੋ ਗਈ ਜਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਹੋ ਗਈਆਂ ਜਿਹਨਾਂ ਸਫਾਈ ਦਾ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ। ਮੰਨਿਆ ਜਾਂਦਾ ਹੈਗਾ ਕਿ ਘਰ ਦੇ ਵਿੱਚ ਸਫਾਈ ਨਾ ਹੋਣ ਦੇ ਕਾਰਨ ਵਿਅਕਤੀ ਨੂੰ ਆਰਥਿਕ ਸਮੱਸਿਆਵਾਂ ਦਾ ਜਾਂ ਫਿਰ ਆਰਥਿਕ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਰਾਤ ਭਰ ਜੂਠੇ ਬਰਤਨ ਨਹੀਂ ਛੱਡਣੇ ਚਾਹੀਦੇ। ਕਿਹਾ ਜਾਂਦਾ ਹੈਗਾ ਕਿ ਰਾਤ ਨੂੰ ਰਸੋਈ ਨੂੰ ਗੰਦਾ ਛੱਡਣ ਦੇ ਨਾਲ ਵਿਅਕਤੀ ਦੇ ਗ੍ਰਹਿ ਨਾਰਾਜ਼ ਹੋ ਸਕਦੇ ਨੇ। ਇਸ ਦਾ ਮਨੁੱਖੀ ਜੀਵਨ ਦੇ ਉੱਤੇ ਵੀ ਮਾੜਾ ਪ੍ਰਭਾਵ ਪੈਂਦਾ ਹੈ। ਇਸ ਤੋਂ ਇਲਾਵਾ ਰਾਤ ਨੂੰ ਜੂਠੇ ਬਰਤਨ ਛੱਡਣ ਦੇ ਨਾਲ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਵੀ ਬੁਰਾ ਅਸਰ ਪੈਂਦਾ ਹੈ ਅਤੇ ਦੇਵੀ ਲਕਸ਼ਮੀ ਗੁੱਸੇ ਹੋ ਜਾਂਦੀ ਹੈ ਤੇ ਨਾਲ ਹੀ ਘਰ ਦੀਆਂ ਬਰਕਤਾਂ ਵੀ ਰੁਕ ਜਾਂਦੀਆਂ ਨੇ। ਰਾਤ ਨੂੰ ਗੰਦੇ ਚੁੱਲ੍ਹੇ ਨੂੰ ਛੱਡਣਾ ਅਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈਗਾ ਕਿ ਰਾਤ ਨੂੰ ਗੰਦਾ ਚੁੱਲ੍ਹਾ ਛੱਡਣ ਦੇ ਨਾਲ ਮਾਤਾ ਅੰਨਪੂਰਨਾ ਦੇਵੀ ਨਾਰਾਜ਼ ਹੁੰਦੀ ਹੈ। ਇਸ ਲਈ ਰਾਤ ਨੂੰ ਕਦੇ ਵੀ ਤੁਸੀਂ ਜੋ ਕਿ ਚੁੱਲ੍ਹਾ ਹੈ ਹਮੇਸ਼ਾ ਸਾਫ਼ ਕਰਕੇ ਸੋਇਆ ਕਰੋ, ਕਦੇ ਵੀ ਗੰਦਾ ਕਰਕੇ ਨਾ ਸੋ ਤੇ ਰਾਤ ਨੂੰ ਸਟੋਵ ਨੂੰ ਬਿਲਕੁਲ ਗੰਦਾ ਛੱਡਣ ਦੀ ਬਿਲਕੁਲ ਮਨਾਹੀ ਹੁੰਦੀ ਹੈ। ਜੇਕਰ ਕਿਸੇ ਕਾਰਨ ਤੁਸੀਂ ਰਾਤ ਨੂੰ ਬਰਤਨ ਸਾਫ਼ ਨਹੀਂ ਕਰ ਪਾਉਂਦੇ ਤਾਂ ਬਰਤਨਾਂ ਨੂੰ ਪਾਣੀ ਦੇ ਨਾਲ ਧੋ ਕੇ ਛੱਡ ਦਿਓ। ਭਾਂਡਿਆਂ ਦੇ ਵਿੱਚ ਕੋਈ ਗੰਦ ਨਹੀਂ ਹੋਣੀ ਚਾਹੀਦੀ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚ ਰਾਤ ਨੂੰ ਜੂਠੇ ਭਾਂਡੇ ਛੱਡਦੇ ਹੋ। ਤੁਸੀਂ ਅਕਸਰ ਦੇਖਿਆ ਹੋਵੇਗਾ, ਜਿਹੜੇ ਵੱਡੇ ਬਜ਼ੁਰਗ ਨੇ ਉਹ ਵੀ ਇਹੀ ਗੱਲ ਕਹਿੰਦੇ ਨੇ ਕਿ ਰਾਤ ਨੂੰ ਜੂਠੇ ਭਾਂਡੇ ਕਦੇ ਵੀ ਨਹੀਂ ਛੱਡਣੇ ਚਾਹੀਦੇ।